ਹਾਂਜੀ, ਉਹਦੇ ਵਾਸਤੇ ਮੈਂ ਤੇਲ ਗਰਮ ਰੱਖ ਦਿੱਤਾ ਹੈ। ਉਹਦੇ ਵਿੱਚ ਹੁਣ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਤੇਲ ਸਾਡਾ ਗਰਮ ਹੋ ਚੁੱਕਾ ਹੈ। ਬ੍ਰੋਕਲੀ ਦੀ ਸਬਜ਼ੀ ਬਹੁਤ ਹੀ ਵਧੀਆ ਹੈਲਦੀ ਹੁੰਦੀ ਹੈ ਖਾਣ ਦੇ ਵਿੱਚ। ਬਹੁਤ ਸਾਰੇ ਪ੍ਰੋਟੀਨ, ਫਾਈਬਰ ਵਗੈਰਾ ਇਹਦੇ ਵਿੱਚ ਪਾਏ ਜਾਂਦੇ ਨੇ। ਅਸੀਂ ਇਹਨੂੰ ਭੁੰਨਣ ਲਈ ਥੋੜ੍ਹੀ ਜਿਹੀ ਆਂਚ ਤੇਜ਼ ਕਰ ਲਵਾਂਗੇ, ਫਲੇਮ ਨੂੰ ਤੇਜ਼ ਕਰ ਲਾਂਗੇ ਥੋੜ੍ਹਾ। ਦੇਖੋ, ਹੁਣ ਸਾਡਾ ਹਲਕਾ ਹਲਕਾ ਪਿਆਜ਼ ਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਜਿਹੜਾ ਪਾਵਾਂਗੇ। ਹਾਂਜੀ, ਲਓ ਜੀ। ਹਾਂਜੀ, ਇੱਕ ਸਾਡਾ ਲਸਣ, ਅਦਰਕ ਐਂਡ ਪਿਆਜ਼ ਦਾ ਜੋ ਪੇਸਟ ਬਣ ਕੇ ਤਿਆਰ ਹੋ ਗਿਆ, ਭੁੱਜ ਚੁੱਕਾ ਹੈ, ਇਹਦਾ ਕਲਰ ਕਾਫੀ ਜ਼ਿਆਦਾ ਚੇਂਜ ਹੋ ਚੁੱਕਿਆ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਦੇਗੀ ਮਿਰਚ ਐਡ ਕਰਾਂਗੇ, ਥੋੜ੍ਹਾ ਜਿਹਾ ਅਸੀਂ ਹਲਦੀ ਪਾਊਡਰ, ਨਮਕ, ਧਨੀਆ ਪਾਊਡਰ। ਹੁਣ ਅਸੀਂ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ, ਸਾਰੇ ਮਸਾਲਿਆਂ ਨੂੰ ਨਾਲ ਹੀ ਭੁੰਨ ਲਵਾਂਗੇ। ਬਹੁਤ ਸੋਹਣੀ ਸਮੈਲ ਆਉਣ ਲੱਗ ਪਈ ਹੈ ਮਸਾਲੇ ਭੁੱਜੇ ਦੀ ਸਾਡੇ ਵੀ। ਹੁਣ ਅਸੀਂ ਇਹਦੇ ਵਿੱਚ ਹਰੀ ਮੇਥੀ ਐਡ ਕਰਾਂਗੇ ਥੋੜ੍ਹੀ। ਹਾਂਜੀ, ਨਾਲ ਹੀ ਅਸੀਂ ਥੋੜ੍ਹਾ ਜਿਹਾ ਧਨੀਆ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ, ਮੇਰੇ ਤੋਂ ਅਸੀਂ ਥੋੜ੍ਹਾ ਜਿਹਾ ਪਿਆਜ਼, ਆਪਣਾ ਗਾਜਰ, ਮਟਰ ਆ, ਗੋਭੀ ਦਾ ਟੰਡਲ ਸੀਗਾ ਥੋੜ੍ਹਾ ਜਿਹਾ, ਉਹ ਵਾਲਾ ਐਡ ਕੀਤਾ ਇਹਦੇ ਵਿੱਚ। ਆਹ ਵੇਖੋ, ਅਸੀਂ ਇਹਨੂੰ ਪਹਿਲਾਂ ਥੋੜ੍ਹਾ ਜਿਹਾ ਪਕਾਵਾਂਗੇ ਕਿਉਂਕਿ ਮਟਰ ਥੋੜ੍ਹਾ ਜਿਹਾ ਪੱਕਣ ਦੇ ਵਿੱਚ ਟਾਈਮ ਲੈਂਦੇ ਨੇ। ਇਹਨਾਂ ਨੂੰ ਪਕਾਉਣ ਵਾਸਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਪੱਕ ਜਾਣ।
ਹਾਂ, ਇੰਨਾ ਕੁ ਪਾਣੀ ਐਡ ਕਰਕੇ ਹੁਣ ਅਸੀਂ ਇਹਨੂੰ ਢੱਕ ਦੇਵਾਂਗੇ ਤਾਂ ਕਿ ਜਿਹੜੇ ਮਟਰ ਐਂਡ ਗਾਜਰਾਂ ਜਿਹੜੀਆਂ ਪੱਕ ਜਾਣ। ਹਾਂਜੀ, ਅਸੀਂ ਥੋੜ੍ਹਾ ਜਿਹਾ ਮੀਡੀਅਮ ਜਾਂ ਲੋ ਕਰਕੇ ਅਸੀਂ ਥੋੜ੍ਹਾ ਜਿਹਾ ਆਪਣਾ ਆਪਣੇ ਮਟਰ ਤੇ ਗਾਜਰ ਨੂੰ ਪਕਾ ਲਿਆ ਹੈ, ਹਲਕਾ ਜਿਹਾ, ਜ਼ਿਆਦਾ ਨਹੀਂ, ਕਿਉਂਕਿ ਥੋੜ੍ਹਾ ਜਿਹਾ ਗੋਭੀ ਦੇ ਨਾਲ ਵੀ ਜਿਹੜਾ ਬਰੋਕਲੀ ਦੇ ਨਾਲ ਵੀ ਪੱਕ ਜਾਣੇ ਨੇ। ਹਾਂ, ਦੇਖੋ ਜੀ, ਹੈ ਨਾ, ਕਿੰਨੀ ਵਧੀਆ ਗ੍ਰੇਵੀ ਬਣ ਕੇ ਸਾਡੀ ਤਿਆਰ ਹੋਈ ਹੈ। ਕਿ ਕੱਟ ਲਗਾ ਦਿੱਤਾ ਹੈ। ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਦੁੱਧ ਦੀ ਕਰੀਮ ਐਡ ਕੀਤੀ ਹੈ, ਇਹਦੇ ਨਾਲ ਇਹਦਾ ਬਹੁਤ ਵਧੀਆ ਕਲਰ ਆਉਂਦਾ ਆ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਬਰੋਕਲੀ ਐਡ ਕਰ ਲਾਂਗੇ। ਦੇਖੋ ਕਿ ਬਰੋਕਲੀ ਬਹੁਤ ਹੀ ਹੈਲਦੀ ਹੁੰਦੀ ਹੈ। ਜ਼ਿਆਦਾਤਰ ਤਾਂ ਇਸ ਨੂੰ ਆਪਣਾ ਸੈਲਡ ਦੇ ਤੌਰ 'ਤੇ ਲੈਂਦੇ ਨੇ, ਪਰ ਇਸਦੀ ਸਬਜ਼ੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬੱਚੇ ਵੀ ਇਸ ਨੂੰ ਬਹੁਤ ਖੁਸ਼ੀ ਦੇ ਨਾਲ, ਮਜ਼ੇ ਦੇ ਨਾਲ, ਸਵਾਦ ਦੇ ਨਾਲ ਖਾਂਦੇ ਨੇ। ਦੇਖੋ ਜੀ, ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਕਿਚਨ ਕਿੰਗ ਮਸਾਲਾ ਜਿਹੜਾ ਉਹ ਐਡ ਕਰ ਲਾਂਗੇ। ਕਿਚਨ ਕਿੰਗ ਮਸਾਲੇ ਦਾ ਟੇਸਟ ਬਹੁਤ ਵਧੀਆ ਜਿਹੜਾ ਹੁੰਦਾ ਹੈ, ਬਹੁਤ ਵਧੀਆ ਆਪਣਾ ਫਲੇਵਰ ਦਿੰਦਾ ਹੈਗਾ ਸਬਜ਼ੀ ਨੂੰ। ਇਸ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਆਪਣਾ ਅੱਧੇ ਗਲਾਸ ਦੇ ਅਕੋਰਡਿੰਗ, ਅੱਧੇ ਗਲਾਸ ਕਰਨਾ, ਕਿਉਂਕਿ ਅਸਾਂ ਨੇ ਥੋੜ੍ਹਾ ਜਿਹਾ ਸੁੱਕੀ ਸਬਜ਼ੀ ਬਣਾਉਣੀ ਆ, ਜ਼ਿਆਦਾ ਤਰੀ ਜਿਹੀ ਵਾਲੀ ਨਹੀਂ ਬਣਾਉਣੀ ਹੈਗੀ। ਥੋੜ੍ਹੀ ਇਹ ਸਬਜ਼ੀ ਜਿਹੜੀ ਆ ਰਸਮਿਸੀ ਜਿਹੀ ਹੋਵੇ ਤਾਂ ਵਧੀਆ ਲੱਗਦੀ ਹੈ। ਹਾਂਜੀ ਜੀ, ਆਹ ਲਓ ਜੀ, ਹੁਣ ਅਸਾਂ ਨੇ ਇਹਨੂੰ ਫਿਰ ਤੋਂ ਆਪਣਾ ਢੱਕ ਦੇਣਾ ਹੈ। ਤਾਂ ਕੋਈ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਇਹਨੂੰ ਮੀਡੀਅਮ ਫਲੇਮ, ਲੋ ਫਲੇਮ ਦੇ ਉੱਪਰ ਕਰਕੇ ਨਾ ਤੇ ਅਸੀਂ ਇਹਨੂੰ ਪਕਾਵਾਂਗੇ। ਲਓ ਜੀ, ਸਬਜ਼ੀ ਨੂੰ ਅਸੀਂ ਵਿੱਚ ਵਿੱਚ ਹਿਲਾਉਂਦੇ ਰਹੇ ਹਿਲਾਉਂਦੇ ਰਹੇ ਸੀਗੇ। ਸਿਰਫ ਇਹ ਪੰਦਰਾਂ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਵਧੀਆ, ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ। ਸਾਨੂੰ ਨਾ ਤਾਂ ਜਿਸ ਤਰ੍ਹਾਂ ਕਹਿੰਦੇ ਕਿ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਫਰਾਈ ਕਰੋ ਜਾਂ ਇਹਨੂੰ ਹਲਕਾ ਜਿਹਾ ਉਬਾਲੋ, ਉਬਾਲਣ ਦੀ, ਫਰਾਈ ਕਰਨ ਦੀ ਬਿਲਕੁਲ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ। ਇਸੇ ਤਰ੍ਹਾਂ ਹੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ, ਦੇਖੋ ਇਹ ਪੱਕ ਚੁੱਕੀ ਆ। ਦੇਖੋ, ਹਾਂ ਦੇਖੋ, ਇਹ ਪੱਕ ਚੁੱਕੀ, ਮਟਰ ਵੀ ਸਾਡੇ ਨਾਲ ਹੀ ਹੋ ਗਏ ਨੇ, ਗਾਜਰਾਂ ਸਭ ਕੁਛ ਹੋ ਰਿਹਾ। ਇਹਨੂੰ ਅਸੀਂ ਬਿਲਕੁਲ ਨਾ ਹਲਕੇ ਫਲੇਮ ਦੇ ਉੱਪਰ, ਘੱਟ ਫਲੇਮ ਦੇ ਉੱਪਰ ਕਰਕੇ ਹੀ ਅਸੀਂ ਪਕਾਵਾਂਗੇ, ਫਿਰ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ। ਦੇਖੋ ਹੁਣ ਸਾਡੀ ਸਬਜ਼ੀ ਜਿਹੜੀ ਬਣ ਕੇ ਤਿਆਰ ਆ। ਬਸ ਗਾਰਨਿਸ਼ ਦੇ ਲਈ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਹਾਂ ਆਪਣਾ ਹਰਾ ਧਨੀਆ ਐਡ ਕਰ ਲਾਂਗੇ।
ਦੇਖੋ, ਪਾਣੀ ਵੀ ਇਹਦੇ ਵਿੱਚ ਕੁਛ ਜ਼ਿਆਦਾ ਨਹੀਂ ਹੈ। ਸਬਜ਼ੀ ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੋਈ ਹੈ। ਅਸੀਂ ਹੁਣ ਇਹਨੂੰ ਸਰਵ ਕਰਦੇ ਹਾਂ। ਲਓ ਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੈ।